ਪਾਇਆ ਜਾ ਰਿਹਾ ਇਹਦੇ ਬਾਰੇ।
ਅੱਜ ਅਸੀਂ ਦੁੱਗਰੀ ਪਿੰਡ ਵਿਖੇ, ਜੋ ਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਅੱਜ ਗੁਰੂ ਸਾਹਿਬ ਦੀ ਜੋ ਮਹਾਨ ਸ਼ਹਾਦਤ ਹੋਈ ਹੈ, ਉਹਦੇ 350 ਸਾਲ ਪੂਰੇ ਹੋ ਚੁੱਕੇ ਨੇ। ਸੋ ਅੱਜ ਸਾਰੇ ਇਲਾਕੇ ਦੀ ਸੰਗਤ ਇੱਥੇ ਗੁਰੂ ਸਾਹਿਬ ਨੂੰ ਜਿੱਥੇ ਨਮਸਕਾਰ ਕਰਨ, ਨਮਨ ਕਰਨ, ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕਰਨ ਇੱਥੇ ਪਹੁੰਚੀ ਹੈ। ਸੋ ਮੈਂ ਸਭ ਤੋਂ ਪਹਿਲਾਂ ਸਾਰੀ ਆਏ ਹੋਏ ਸੰਗਤ, ਮੇਰੇ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਬਹੁਤ ਧੰਨਵਾਦ ਕਰਦਾ ਆਪਣੇ ਗੁਰੂਆਂ ਪੀਰਾਂ ਦਾ, ਜਿਨ੍ਹਾਂ ਨੇ ਕਿ ਇਹ ਜਿਹੜੀ ਇੱਕ ਰਿਵਾਇਤ ਜਿਹੜੀ ਸਾਡੀ ਸ਼ਹਾਦਤ ਦੀ ਇੱਥੇ ਪਾਈ ਹੈ। ਸਭ ਤੋਂ ਪਹਿਲਾਂ ਗੁਰੂ ਅਰਜਨ ਦੇਵ ਜੀ ਨੇ, ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਸ਼ਹਾਦਤ ਦਿੱਤੀ ਸੀ ਤੇ ਉਸ ਤੋਂ ਬਾਅਦ ਲਗਾਤਾਰ ਤੁਸੀਂ ਦੇਖੋ ਕਿਵੇਂ ਨੌਵੇਂ ਪਾਤਸ਼ਾਹ, ਫਿਰ ਦਸਮ ਪਿਤਾ, ਉਹਨਾਂ ਨੇ ਸਰਵੰਸ ਆਪਣਾ ਵਾਰਤਾ ਇਸ ਮਨੁੱਖਤਾ ਨੂੰ ਕਾਇਮ ਰੱਖਣ ਲਈ, ਮਨੁੱਖਤਾ ਦੀ ਇੱਜ਼ਤ ਆਬਰੂ ਲਈ ਉਹਨਾਂ ਨੇ ਆਪਣਾ ਜਿਹੜਾ ਸਰਵੰਸ ਵਾਰਿਆ। ਉਹਨਾਂ ਨੇ ਕਿਸੇ ਰਾਜ ਲਈ ਆਪਣਾ ਸਰਵੰਸ ਨਹੀਂ ਵਾਰਿਆ। ਸੋ ਅੱਜ ਜੋ ਅਸੀਂ ਇਹ ਸਿੱਖੀ ਸਰੂਪ ਲੈ ਕੇ ਬੈਠੇ ਹਾਂ, ਇਹ ਸਾਰਾ ਦੇਣ ਸਾਡੇ ਗੁਰੂਆਂ ਦੀ। ਮੈਂ ਇੱਕ ਵਾਰ ਫਿਰ ਉਹਨਾਂ ਨੂੰ ਨਮਨ ਕਰਦਾ। ਪਰ ਆਪਣੇ ਜਿਹੜੀਆਂ ਨਵੀਆਂ ਪੀੜ੍ਹੀਆਂ, ਉਹਨਾਂ ਨੂੰ ਅੱਜ ਬਹੁਤ ਵੱਡੀ ਇੱਥੋਂ ਜਿਹੜੀ ਪ੍ਰੇਰਣਾ ਮਿਲਣੀ ਹੈ ਔਰ ਉਹਨਾਂ ਨੂੰ ਆਪਣੇ ਇਤਿਹਾਸ ਨਾਲ ਜਿਹੜਾ ਜਾਣੂ ਹੋਣਾ। ਸੋ ਮੈਂ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਬਹੁਤ ਵੱਡੇ ਉਪਰਾਲੇ ਸਾਰੇ ਪੰਜਾਬ ਨਹੀਂ, ਸਾਰੇ ਹਿੰਦੁਸਤਾਨ ਨਹੀਂ, ਬਲਕਿ ਵਿਸ਼ਵ ਭਰ 'ਚ ਇਹ ਜਿਹੜੇ ਇਹ ਉਪਰਾਲੇ ਚੱਲ ਰਹੇ ਨੇ, ਸਾਰਿਆਂ ਦਾ ਪਹੁੰਚਣ ਲਈ ਇੱਥੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।